ਪਤਾ ਹੀ ਹੈ ਪੁੱਤ, ਐ ਭੱਜ ਕੇ ਆਈਆਂ ਦੇ ਕਿਹੜੇ ਸੰਧਾਰੇ ਆਉਂਦੇ ਹੁੰਦੇ ਨੇ।
ਉਹ ਗੱਲ ਤਾਂ ਤੇਰੀ ਵੀ ਠੀਕ ਆ ਭੂਆ, ਹੁਣ ਘਰੋਂ ਤਾਂ ਨਿਕਲ ਕੇ ਆਈ ਆ, ਉੱਥੇ ਵੀ ਕੀ ਆਸ ਰੱਖਣੀ ਆ ਹੁਣ ਉਹਨੇ।
ਨਾਲੇ ਕਰਦੀ ਖੇਖਣ, ਨਾਲੇ ਤਾਂ ਜੀਭ ਚਲਾਉਂਦੀ ਐ, ਨਾਲੇ ਖੇਖਣ ਚਲਾਉਂਦੀ ਐ। ਜੇ ਇਦੋਂ ਮੁੜ ਕੇ ਬੋਲੀ ਆ ਨਾ ਤਾਂ ਤੇਰੀ ਜੀਭ ਪੱਟ ਦੂੰ, ਇਹ ਹਿਸਾਬ ਲਾ ਲਈ।
ਬਸ ਕਰ ਬੇਬੇ, ਬਹੁਤ ਹੋ ਗਿਆ ਬੇਬੇ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ
ਮੈਂ ਮੁੰਡਿਆ ਕੀ ਕਰਦਾ ਏਂ?
ਕੁਛ ਨਹੀਂ ਬੇਬੇ, ਮੈਂ ਸਾਨੂੰ ਕੱਖ ਜੇ ਪਾਉਂਦਾ ਸੀਗਾ ਤੇ ਉਸ ਤੋਂ ਬਾਅਦ ਨਾ ਮੈਂ ਖੇਤ ਜਾਂਦਾ ਸੀਗਾ, ਉਹ ਪਾਣੀ ਛੱਡਣਾਗਾ, ਲਾਈਟ ਆ ਗਈ।
ਆ ਖੇਤ ਜਾਣ ਨੂੰ ਤਾਂ ਤੂੰ ਰਹਿਣ ਦੇ ਅੱਜ।
ਕਿਉਂ ਬੇਬੇ?
ਉਹ ਪ੍ਰੀਤ ਆਉਂਦਾ, ਜਾ ਕੇ ਨਾ ਦੁਕਾਨ ਤੋਂ ਨਾਲੇ ਤਾਂ ਠੰਡੇ ਦੀ ਬੋਤਲ ਫੜ ਲਿਆ ਤੇ ਨਾਲੇ ਕੋਈ ਬਿਸਕੁਟ ਭੁਜੀਆ ਲੈ ਆਈ।
ਲੈ ਬੇਬੇ, ਰੋਜ਼ ਤਾਂ ਪ੍ਰੀਤ ਆਉਂਦਾ ਵਾ ਘਰੇ, ਕਿੱਡੀ ਗੱਲ ਹੈਗੀ, ਕੋਈ ਗੱਲ ਨਹੀਂ।
ਵੇ ਕੋਈ ਗੱਲ ਕਾਹਤੋਂ ਨਹੀਂ, ਮੇਰਾ ਭਤੀਜਾ ਮਸਾਂ ਇੰਨੇ ਚਿਰ ਤੋਂ ਆਊਗਾ ਸੰਧਾਰਾ ਲੈ ਕੇ, ਤੂੰ ਕੋਈ ਗੱਲ ਨੀ, ਉਹਨੂੰ ਰੁੱਖੀ ਰੋਟੀ ਖਵਾ ਦੂੰਗੀ ਮੈਂ।
ਬੇਬੇ ਗੱਲ ਸੁਣ ਮੇਰੀ, ਨਾ ਤੂੰ ਹੁਣ ਨੇਹਾ ਨੂੰ ਸੁਣਾਉਣੀ ਹੈਗੀ, ਮੈਨੂੰ ਐਂ ਦੱਸ ਫਿਰ ਕੀ ਹੋ ਗਿਆ ਜੇ ਉਹਦੇ ਪੇਕੇ ਨਹੀਂ ਹੈਗੇ ਗੇ? ਤੂੰ ਉਹਨੂੰ ਸੁਣਾਉਣੀ ਹੈਗੀ।
ਨਾ ਉਹਦੇ ਤਾਂ ਕੋਈ ਨਹੀਂ ਹੈਗਾ ਆਉਣ ਵਾਲਾ, ਤੂੰ ਮੇਰੇ ਪੇਕਿਆਂ ਨਾਲ ਤਾਂ ਮੈਨੂੰ ਵਰਤ ਲੈਣ ਦੇ, ਜੇ ਉਹ ਆਉਂਦੇ ਨੇ ਤਾਂ ਤੈਨੂੰ ਉਹ ਜਰੇ ਨਹੀਂ ਜਾਂਦੇ ਤੇਥੋਂ।
ਬੇਬੇ ਤੂੰ ਸਾਰੀ ਦਿਹਾੜੀ ਨਾ ਪੇਕੇ ਪੇਕੇ ਨਾ ਕਰਦੀ ਰਿਹਾ ਕਰ, ਠੀਕ ਹੈ?
ਜਦੋਂ ਮੇਰੇ ਪੇਕੇ ਨੇ ਤੇ ਪੇਕੇ ਪੇਕੇ ਤਾਂ ਮੈਂ ਕਰੂੰਗੀ ਹੋਈ, ਜਦੋਂ ਮੇਰੇ ਪੇਕੇ ਆਉਂਦੇ ਨਹੀਂ ਸੋਨੂੰ ਕਾਹਦੀ ਜਲਸੀ ਹੈ ਜਦੋਂ ਤੁਹਾਡੇ ਆਉਂਦੇ ਨਹੀਂ ਕੋਈ।
ਚੱਲ ਕੋਈ ਗੱਲ ਨਹੀਂ ਬੇਬੇ,
ਠੰਡੇ ਦੀ ਬੋਤਲ ਫੜ ਲਈ ਨਾਲੇ।
ਉਹ ਫੜ ਲਿਆਉਂਗਾ ਕੋਈ ਨਾ।
ਭੂਆ ਵੀ ਦੇਖੀ ਆ।
ਨਹੀਂ ਮੈਂ ਸਦਕੇ ਜਾਵਾਂ ਮੇਰਾ ਭਤੀਜਾ।
ਹੋਰ ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਦੱਸ ਕਿੰਨੀ ਗਰਮੀ ਚ ਮੁੜਕਾ ਮੁੜਕੀ ਹੋਇਆ ਹੁੰਦਾ, ਬਹਿ ਜਾ ਇੱਥੇ।
ਹੋਰ ਭੂਆ ਹੋਰ ਠੀਕ ਆ ਭੂਆ?
ਨੇਹਾ ਪਾਣੀ ਲੈ ਕੇ ਆ ਭਾਈ, ਮੁੰਡਾ ਆਏਗਾ।
ਭੂਆ ਗਰਮੀ ਬਹੁਤ ਹੈ।
ਹੋਰ ਬੜੀ ਗਰਮੀ ਹੈ ਪੁੱਤ, ਹੋਰ ਸਾਰੇ ਠੀਕ ਠਾਕ ਸੀਗੇ?
ਹਾਂ ਹਾਂ ਠੀਕ ਹੈ ਵਧੀਆ ਭੂਆ, ਤੂੰ ਦੱਸ ਤੂੰ ਠੀਕ ਹੈ? ਬਚੀ ਹੈ ਗਰਮੀ ਤੋਂ?
ਹਾਂ ਪੁੱਤ, ਹਾਂ ਹਜੇ ਤੱਕ ਤਾਂ ਬਚੇ ਆ ਪੁੱਤ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਭਾਬੀ ਠੀਕ ਆ?
ਹਾਂਜੀ ਵਧੀਆ।
ਹੋਰ ਤੇਰੀ ਮੰਮੀ ਦਾ ਗੋਡਾ ਦੁਖਦਾ ਸੀ, ਠੀਕ ਹੈ ਹੁਣ?
ਉਹ ਠੀਕ ਆ ਬੇਬੇ, ਬਸ ਤੈਨੂੰ ਪਤਾ ਮਾਨਸਾ ਤੋਂ ਦਵਾਈ ਲਿਆਂਦੀ ਸੀਗੀ, ਹੁਣ ਤਾਂ ਫਰਕ ਪੈ ਗਿਆ।
ਅੱਛਾ, ਚੱਲ ਵਧੀਆ, ਦਵਾਈ ਵਧੀਆ ਦਵਾ ਦਿਆ ਕਰ ਉਹਨੂੰ ਚੱਜ ਦੀ।
ਉਹ ਵਧੀਆ ਦਵਾਈ ਆ, ਉਹ ਖਾਣ ਕੋਲੇ ਲੈ ਕੇ ਗਏ ਸੀਗੇ, ਉਹ ਵਧੀਆ ਦਿੰਦਾ ਗਾ ਦਵਾਈ।
ਅੱਛਾ, ਹਾਂ, ਉਹ ਤਾਂ ਬਾਹਲੀ ਵਧੀਆ ਦਵਾਈ ਦਿੰਦਾ, ਮੈਨੂੰ ਵੀ ਦੱਸਿਆ ਸੀ ਕਿਸੇ ਨੇ।
ਹੋਰ
ਚੱਲ ਬੇਬੇ, ਮੈਂ ਚਾਹ ਬਣਾਉਂਦੀ
ਆ ਠੰਡਾ ਲਿਆ ਉਹ ਮੁੰਡਾ, ਪਹਿਲਾਂ ਉਹ ਲਿਆ ਦੇ।
ਹਾਂ।
ਹੋਰ ਬੇਬੇ, ਉਹ ਮੰਮੀ ਤਾਂ ਕਿੰਨੇ ਦਿਨਾਂ ਦੀ ਕਹੀ ਜਾਂਦੀ ਸੀ, ਮੈਂ ਵੀ ਨਾ ਤੈਨੂੰ ਪਤਾ ਕੱਲ੍ਹ ਪਰਸੋਂ ਮੀਂਹ ਜਿਹਾ ਆ ਗਿਆ, 2 ਦਿਨ ਮੀਂਹ ਜਿਹਾ ਨਹੀਂ ਹਟਿਆ ਹੈਗਾ, ਤੇ ਮੈਂ ਕਿਹਾ ਚੱਲ ਫੇਰ ਹੀ ਜਾ ਕੇ ਆਉਂਗਾ ਮੈਂ।
ਅੱਛਾ, ਹਾਂ, ਹੋਰ ਮੈਂ ਵੀ ਕਿਹਾ ਸੀ ਇਹਨਾਂ ਨੂੰ, ਮੈਂ ਆਖਿਆ ਵੀ ਕੋਈ ਕੰਮ ਹੋ ਗਿਆ ਹੋਊਗਾ। ਨਹੀਂ
ਲੈ ਛੋਟਾ ਵੀ ਆ ਗਿਆ। ਹੋਰ ਠੀਕ ਹੈ ਬਾਈ?
ਵਧੀਆ।
ਬਾਈ,
ਠੀਕ ਹੈ, ਵਧੀਆ।
ਹੋਰ ਠੀਕ ਹੈ, ਘਰੇ ਸਭ ਵਧੀਆ?
ਹਾਂ ਹਾਂ ਠੀਕ ਹੈ, ਵਧੀਆ ਬਾਈ, ਤੂੰ ਦੱਸ, ਹੋਰ ਠੀਕ ਹੈ? ਖੇਤੀਬਾੜੀ ਕਿਵੇਂ ਆ?
ਬਹੁਤ ਵਧੀਆ ਜੀ।
ਚੱਲ ਵਧੀਆ ਚਾਹੀਦਾ।
ਹੋਰ ਆਪਣੇ ਠੀਕ ਹੈ, ਵਧੀਆ ਖੇਤੀਬਾੜੀ?
ਹਾਂ ਹਾਂ ਠੀਕ ਹੈ, ਠੀਕ ਹੈ ਬੇਬੇ, ਵਧੀਆ, ਬਸ ਝੋਨਾ ਵਧੀਆ ਖੜਾ ਗਾ, ਥੋੜ੍ਹਾ ਜਿਹਾ ਰਹਿ ਗਿਆ ਲਾਉਣ ਵਾਲਾ ਆਪਣਾ ਸਾਉਣ ਵਾਲਾ, ਬਾਕੀ ਤਾਂ ਸਾਰਾ ਲਾਈ ਪਿਆ ਗਾ।
ਅੱਛਾ, ਹਾਂ ਹਾਂ ਹਾਂ, ਤੇ ਮੈਨੂੰ ਵਧੀਆ।
ਹਾਂ ਮੀਂਹ ਵਧੀਆ ਹੈਗਾ, ਤਾਂਹੀਓ 2 ਦਿਨ ਆਇਆ ਨਹੀਂ ਗਿਆ, ਨਹੀਂ ਪਹਿਲਾਂ ਆਉਣਾ ਸੀਗਾ।
ਹਾਂ, ਚੱਲ ਕੋਈ ਨਹੀਂ ਪੁੱਤ।
ਬੇਬੇ ਕਹਿੰਦੀ ਹੁਣ ਸਾਉਣ ਢਲਦਾ ਜਾਂਦਾ ਗਾ।
ਹੋਰ
ਉਹ ਨਾਲੇ ਬਾਪੂ ਨੇ ਕਿਹਾ ਸੀ ਵੀ ਕਿਤੇ ਤਿਉਹਾਰ 'ਤੇ ਉੱਕੇ ਆਉਣਾ ਮੇਰੇ ਜਾਣ ਮਗਰੋਂ, ਹੈਂ ਸਮਾਨ ਪਹੁੰਚਾਉਂਦੇ ਰਹੋ।
ਹਾਂ, ਚੱਲ ਭਾਈ ਵਧੀਆ, ਜਿਉਂਦਾ ਵਸਦਾ ਰਹਿ, ਹੈਂ, ਬਾਹਲੀ ਵੱਡੀ ਲੰਮੀ ਉਮਰ ਕਰੇ ਤੇਰੀ ਪਰਮਾਤਮਾ, ਜਿਹੜਾ ਤੂੰ ਹਜੇ ਤੱਕ ਵੀ ਮੈਨੂੰ ਯਾਦ ਰੱਖਦਾ ਹੈਗਾ, ਐਡੀ ਵੱਡੀ ਉਮਰ ਹੋ ਗਈ ਮੇਰੀ।
ਚੱਲ ਕੋਈ ਨਾ ਬੇਬੇ। ਤੇ ਭਾਬੀ ਦਾ ਨਹੀਂ ਆਉਂਦਾ ਸੰਧਾਰਾ?
ਭਾਬੀ ਦੇ ਸੰਧਾਰੇ ਦਾ ਪੁੱਤ ਪਤਾ ਹੀ ਆ ਤੈਨੂੰ, ਤੇ ਭਾਬੀ ਦਾ ਸੰਧਾਰਾ ਕਿੱਥੋਂ ਆਊਗਾ? ਜੇ ਉਹਨਾਂ ਦੀ ਰਾਏ ਨਾਲ ਆਈ ਹੁੰਦੀ ਤਾਂ ਸੰਧਾਰਾ ਆਉਂਦਾ, ਮਰਜ਼ੀ ਨਾਲ ਤਾਂ ਵਿਆਹ ਕਰਾਇਆ ਇਹਨਾਂ ਨੇ, ਉੱਤੋਂ ਦੀ ਹੋ ਕੇ ਉਹਨਾਂ ਤੋਂ ਸੰਧਾਰਾ ਲੈ ਕੇ ਕਿੱਥੋਂ ਆ ਜਾਣਗੇ ਉਹ?
ਉਹ ਗੱਲ ਤਾਂ ਤੇਰੀ ਵੀ ਠੀਕ ਆ ਭੂਆ, ਹੁਣ ਘਰੋਂ ਤਾਂ ਨਿਕਲ ਕੇ ਆਈ ਆ, ਉੱਥੇ ਵੀ ਕੀ ਆਸ ਰੱਖਣੀ ਆ ਹੁਣ ਇਹਨੇ। ਹੋਰ ਦੱਸ ਭੂਆ।
ਮੈਂ ਤਾਂ ਵਧੀਆ ਪੁੱਤ, ਬਸ ਆਹੀ ਹੈ, ਲੋਕਾਂ ਦੇ ਤਾਨੇ ਮਿਹਣੇ ਸੁਣੀ ਜਾਂਦੀ ਹਾਂ ਸਾਰਾ ਦਿਨ। ਉਹ ਬਾਹਰ ਨਹੀਂ ਨਿਕਲਣ ਦਿੰਦੀਆਂ ਜਨਾਨੀਆਂ, ਜਦੋਂ ਵੀ ਬਾਹਰ ਨਿਕਲਦੀਆਂ ਉਹਦੀ ਸੰਧਾਰਿਆਂ ਦੀਆਂ ਗੱਲਾਂ ਚਲਾਉਂਦੀਆਂ ਨੇ। ਆ ਸੋਡੀ ਬਹੂ ਦਾ ਸੰਧਾਰਾ ਕਿੱਦੇ ਆਊਗਾ? ਮੈਂ ਤਾਂ ਅੰਦਰ ਹੀ ਬੈਠੀ ਹਾਂ।
ਉਹ ਚੱਲ ਕੋਈ ਨਾ ਭੂਆ, ਲੋਕਾਂ ਦੇ ਕੀ ਆ, ਤੂੰ ਐਵੇਂ ਦਿਲ ਤੇ ਨਾ ਲਾਇਆ ਕਰ, ਲੋਕਾਂ ਦਾ ਤਾਂ ਕੰਮ ਹੈ ਕਹਿਣਾ।
ਵੇ ਪੁੱਤ, ਕਿੰਨਾ ਕੁ ਚਿਰ ਸੁਣੀ ਜਾਵਾਂ ਮੈਂ ਸਾਰਾ ਦਿਨ ਲੋਕਾਂ ਦੇ ਤਾਨੇ ਮਿਹਣੇ? ਮੈਂ ਤਾਂ ਜਮਾਂ ਅੰਦਰ ਵੜਤੀ ਆ ਲੋਕਾਂ ਦੇ ਤਾਨਿਆਂ ਨੇ।
ਤੇ ਲੋਕਾਂ ਦੇ ਤਾਨਿਆਂ ਨਾਲ ਕਿਹੜਾ ਸੰਧਾਰਾ ਆਉਣ ਲੱਗ ਜੂ ਬੇਬੇ। ਹੁਣ ਜਿਹੜਾ ਇਹਨਾਂ ਨੇ ਕਦਮ ਚੱਕਿਆ, ਉਹ ਸਾਰੀ ਉਮਰ ਤਾਂ ਇਹ ਮਿਲਵਰਤਨੋਂ ਤਾਂ ਰਹੇ, ਅਗਲੇ ਤਾਂ ਘਰੇ ਨਹੀਂ ਵਾੜਦੇ ਹੁਣ।
ਬਾੜਨਗੇ ਵੀ ਅਗਲੇ ਕਿਵੇਂ, ਜਦੋਂ ਅਗਲੇ ਦਾ ਨੱਕ ਵੱਢ ਕੇ ਆਈ ਹੈ।
ਨਾ ਇਹਨਾਂ ਨੇ ਸੋਚਿਆ ਉਦੋਂ ਕੁਛ ਕਰਨ ਲੱਗਿਆ ਵੀ ਕਿਹੜਾ ਕਦਮ ਚੱਕ ਰਹੇ ਹਾਂ ਅਸੀਂ, ਕਮ ਸੇ ਕਮ ਗੱਲਬਾਤ ਤਾਂ ਕਰਨੀ ਸੀ ਇਹਨਾਂ ਨੇ।
ਗੱਲਬਾਤ ਇਹਨਾਂ ਨੇ ਕੀ ਕਰਨੀ ਸੀ? ਇਹਨਾਂ ਨੇ ਤਾਂ ਚੁੱਪ ਕਰਕੇ ਉਦੋਂ ਪਤਾ ਲੱਗਿਆ ਜਦ ਲਿਆ ਕੇ ਬਿਠਾਤੀ ਮੇਰੇ ਸਰਾਣੇ।
ਚੋਰ ਦੀ ਮਾਂ ਕੋਠੀ ਚ ਮੂੰਹ।
ਦੇਖ ਲਾ ਹਜੇ ਭੂਆ ਨਖਰੇ ਕਰਦੀ ਆ, ਕਿਵੇਂ ਮੂੰਹ ਬਣਾ ਕੇ ਗਈ ਆ।
ਹਾਂ, ਨਖਰੇ ਤਾਂ ਬਥੇਰੇ ਨੇ, ਆਈਆਂ ਆਈਆਂ ਚ ਨਖਰੇ ਹੀ ਹੁੰਦੇ ਨੇ ਫਿਰ, ਹੋਰ ਕੀ ਹੁੰਦਾ।
ਉਹ ਬਈ ਤੂੰ ਹੀ ਮਾੜੀ ਮੋਟੀ ਸ਼ਰਮ ਕਰ ਲੈਂਦਾ, ਸਾਰੀ ਉਮਰ ਹੁਣ ਮਿਹਣਿਆਂ ਥੱਲੇ ਆ ਗਿਆ ਤੂੰ।
ਮੈਂ ਤਾਂ ਇਹਨੇ ਜਮਾ ਨਾ ਨੱਕ ਵਢਾਤਾ ਮੇਰਾ ਤਾਂ ਇਹਨੇ ਵੀ। ਦੱਸ ਕੇ ਐਡੇ ਸੋਹਣੇ ਸੋਹਣੇ ਇੰਨੇ ਨੇ ਵਧੀਆ ਵਧੀਆ ਰਿਸ਼ਤੇ ਆਉਂਦੇ ਸੀ ਤਕੜੇ ਤਕੜੇ ਘਰਾਂ ਦੇ, ਦੱਸ ਕਿੱਡਾ ਕੁ ਵੱਡਾ ਹੋ ਗਿਆ ਸੀ।
ਚੱਲ ਚੱਲ
ਹੋਰ ਉੱਧਰੋਂ ਭੂਆ ਮੇਰੀ ਮਾਂ ਰੋਜ਼ ਮਰਦੀ ਆ।
ਹੁਣ ਜਿਹੜੀ ਗੱਲ ਹੋ ਗਈ ਯਾਰ, ਹੁਣ ਹੱਲ ਵੀ ਕੀ ਹੈ ਮੈਨੂੰ ਤੁਸੀਂ ਐਂ ਤਾਂ ਦੱਸੋ। ਤੁਸੀਂ ਤਾਂ ਸਾਰੇ ਮੈਨੂੰ ਬੋਲੀ ਜਾਂਦੇ ਹੋ।
ਫਿਰ ਹੋਰ ਕੀ ਕਰੀਏ ਹੁਣ, ਸਾਰੇ ਤਾਂ ਰਿਸ਼ਤੇਦਾਰ ਐਂ ਕਹਿੰਦੇ ਨੇ।
ਉਹ ਤਾਂ ਮੈਂ ਮੰਨ ਗਿਆ ਬੇਬੇ ਤੇਰੀ ਗੱਲ।
ਆਹੋ, ਹੁਣ ਤਾਂ ਤੂੰ ਆਪੇ ਮੰਨੇਗਾ, ਜਦੋਂ ਪਹਿਲਾਂ ਨਹੀਂ ਸੋਚਿਆ ਲਿਆਉਣ ਵੇਲੇ।
ਇਹਦਾ ਸ਼ੁਕਰ ਕਰ ਭੂਆ ਫੁੱਫੜ ਨਹੀਂ ਹੈਗਾ, ਜੇ ਉਹ ਹੁੰਦਾ ਨਾ ਤੇਰੀਆਂ ਲੱਤਾਂ ਵੱਢਦਾ ਉਹ।
ਹੋਰ ਹੁਣ ਤਾਂ ਹੀ ਤਾਂ ਮੇਰੀ ਜਾਨ ਨੂੰ ਕੰਡੇ ਬੀਜ ਗਏ। ਵਧੀਆ ਹੁੰਦਾ ਤਾਂ ਇਹਦਾ ਬੂਥੜ ਕੁੱਟ ਕੇ ਪੁੱਠਾ ਮੋੜਦਾ, ਇਹ ਤਾਂ ਮੈਨੂੰ ਹੀ ਘਰੇ ਵਾੜਨੇ ਪੈ ਗਏ।
ਇਹਨਾਂ ਨੂੰ ਦੋਨਾਂ ਨੂੰ ਮਾਰ ਕੇ ਨਾ ਸੱਤ 'ਚ ਸੁੱਟ ਦਿੰਦਾ। ਇਹਨੂੰ ਤਾਂ ਨਹੀਂ ਸ਼ਰਮ ਆਈ ਹੈਗੀ।
ਤਾਂ ਹੀ ਤਾਂ ਇਹ ਸਿਰ ਚੜ ਗਿਆ, ਇਹੋ ਜਿਹੇ ਲੱਛਣ ਔੜਦੇ ਨੇ ਇਹਨੂੰ।
ਉਹ ਮੇਰੀ ਮਾਂ ਤਾਂ ਆਪ ਰੋਜ਼ ਟੈਨਸ਼ਨ ਲਈ ਜਾਂਦੀ ਰਹਿੰਦੀ ਹੈ।
ਸਾਰੇ ਰਿਸ਼ਤੇਦਾਰੀ ਟੈਨਸ਼ਨ ਲੈਂਦੇ ਨੇ ਭਾਈ ਵੀ ਇੱਕ ਜਵਾਕ ਸੀ, ਉਹੀ ਨਹੀਂ ਚੱਜ ਦੇ ਥਾਂ ਵਿਆਹਿਆ ਗਿਆ,
ਹੁਣ ਨਾ ਇਹ ਰਿਸ਼ਤੇਦਾਰੀਆਂ 'ਚ ਜਾਣ ਜੋਗਾ ਗਾ,
ਕਿੱਥੇ ਜਾਊਗਾ।
ਅਗਲਾ ਮਿਹਣੇ ਮਾਰਦਾ, ਕੀ ਮੂੰਹ ਦਿਖਾਊਗਾ ਹੁਣ ਇਹ।
ਆ ਜਿਹਦਾ ਫੋਨ ਆਉਂਦਾ ਉਹੀ ਐਂ ਕਹਿੰਦਾ, ਮੈਂ ਤਾਂ ਹੁਣ ਜਾਣ ਜੋਗਰੀ ਵੀ ਨਹੀਂ। ਨਹੀਂ ਸਲਾਹ ਸੀ ਵੀ ਚੱਲ 4 ਦਿਨ ਛੱਡ ਕੇ ਵਧੀਆ ਹੁਣ ਰੋਟੀ ਪੱਕਦੀ ਹੋਈ ਸੀ ਤਾਂ 4 ਦਿਨ ਮੈਂ ਉੱਥੇ ਤੇਰੀ ਮਾਂ ਕੋਲੇ ਲਾ ਆਉਂਦੀ, ਉਹਦੇ ਤਾਂ ਗੋਡੇ ਦੁਖਦੇ ਨੇ, ਉੱਥੇ ਤਾਂ ਨਹੀਂ ਆਇਆ ਜਾਂਦਾ, ਮੈਂ ਜਾ ਆਉਂਦੀ।
ਚਲੋ ਆ ਗਏ, ਆ ਆ ਗਿਆ, ਆ ਗਿਆ।
ਆ ਜਾ ਵਗ ਜਾ, ਸੁਣ ਲੈ ਕੀ ਕਹਿੰਦੀ ਹੈ।
ਇਹਦਾ ਨਖਰਾ ਮਾਣ ਨਹੀਂ ਹੈਗਾ ਭੂਆ, ਮੂੰਹ ਦੇਖ ਲੈ ਕਿਵੇਂ ਕਰਦੀ ਆ, ਨਾਸਾਂ ਜਿਹੀਆਂ ਕਿਵੇਂ ਚੜਾਉਂਦੀ ਆ ਨਾ।
ਹਾਂ, ਨਖਰੇ ਤਾਂ ਕਿੱਥੇ ਆਉਂਦੇ ਨੇ ਤੇ ਹੋਰ ਹੁਣ ਨਾਸਾਂ ਹੀ ਨਾਸਾਂ ਨੇ ਪੱਲੇ, ਹੋਰ ਤਾਂ ਕੁਛ ਹੈ ਹੀ ਨਹੀਂਗਾ।
ਤੇ ਚੱਲ ਛੱਡ ਕੋਈ ਨਾ ਭੂਆ, ਆ ਮੇਰੀ ਮਾਂ ਨੇ ਨਾ ਸੂਟ ਲੈ ਕੇ ਦਿੱਤਾ ਤੈਨੂੰ, ਸਪੈਸ਼ਲ ਲੈ ਕੇ ਆਈ ਆ ਮਾਨਸਾ ਤੋਂ ਜਾ ਕੇ।
ਅੱਛਾ ਲੈ ਦੱਸ,
ਹਾਂ ਤੇ ਸਮਿਆ ਕੇ ਪਾ ਲਈ, ਨਾਲੇ ਉਹਨੂੰ ਵੀ ਲੈ ਕੇ ਦਿੱਤਾ ਗਾ ਇੱਕ, ਉਹਨੂੰ ਵੀ ਕਹਿ ਦੀ।
ਉਹਦਾ ਵੀ ਛੂਟਾ ਇੱਕ।
ਆਹੋ ਹੁਣ ਰਿਸ਼ਤੇਦਾਰੀ ਤਾਂ ਰੱਖਣੀ ਪਊਗੀ।
ਅੱਛਾ ਡਾਰਕ ਜਿਹਾ ਵੇ, ਹਾਂ ਕਿੱਡਾ ਸੋਹਣਾ ਹੈਗਾ ਆ ਤਾਂ ਰੰਗ ਮੇਰੇ ਪਾਉਣ ਵਾਲਾ ਵਧੀਆ। ਉਹਨੂੰ ਮੇਰੀ ਪਸੰਦ ਦਾ ਪਹਿਲੇ ਦਿਨੋਂ ਹੀ ਪਤਾ, ਉਹ ਤਾਂ ਆਪਦੀ ਮਰਜ਼ੀ ਦੇ ਨਾਲ ਬਾਹਲੇ ਸੋਹਣੇ ਲੈ ਕੇ ਦਿੰਦੀ ਆ ਮੈਨੂੰ।
ਉਹ ਤਾਂ ਹਾਂ ਇੱਧਰੋਂ ਤਾਂ ਹੁਣ ਕੋਈ ਆਸ ਰਹੀ ਨਹੀਂ ਹੈਂ,
ਹਾਂ, ਇੱਧਰ ਤਾਂ ਆਸ ਉਮੀਦ ਮੁੱਕ ਗਈ ਪੁੱਤ, ਕਦੇ ਵਾਸਤੇ ਵੀ ਨਹੀਂ ਰਹਿਣੀ ਮੈਨੂੰ ਤਾਂ, ਸਾਰੀ ਉਮਰ ਹੀ ਤਰਸੂੰਗੀ।
ਹੁਣ ਪਛਤਾਉਂਦੇ ਨੇ ਹੈਂ, ਰਿਸ਼ਤੇਦਾਰੀਆਂ ਸਾਰੀਆਂ ਖਤਮ ਹੋ ਗਈਆਂ।
ਹੁਣ ਪਛਤਾਇਆ ਕੀ ਬਣਦਾ। ਹਾਂ ਚੱਲ ਮੈਂ ਇਹਨਾਂ ਨੂੰ ਕਹਿੰਦੀ ਆ ਰੋਟੀ ਬਣਵਾਉਣੀ ਆ ਤੇਰੇ ਵਾਸਤੇ, ਚੰਗਾ ਤੂੰ ਇੰਨੇ ਆਰਾਮ ਕਰ ਲੈ, ਗਰਮੀ ਚੋਂ ਆਇਆ ਹੈਗਾ।
ਚੰਗਾ ਭੂਆ। ਭੂਆ ਵਿਚਾਰੀ ਵੀ ਕੀ ਕਰੇ, ਚਾਰੇ ਪਾਸੇ ਫਸ ਰਹੀ ਆ। ਨੌ ਸਾਲੇ ਨੂੰ ਇਹਨੂੰ ਕਰਨ ਲੱਗੇ ਨੂੰ ਪਤਾ ਲੱਗਿਆ ਕੁਛ। ਚੱਲ ਆਪਾਂ ਕੀ ਲੈਣਾ, ਉਮਰ ਤਾਂ ਇਹ ਨਹੀਂ ਕੱਢਣੀ ਐ।
ਆਹ ਦੇਖ ਲੈ ਯਾਰ, ਤੇਰੇ ਕਰਕੇ ਨਾ ਸਾਰਾ ਕੁਝ ਸੁਣਨਾ ਪੈਂਦਾ ਮੈਨੂੰ। ਆ 2 ਰੁਪਏ ਦਾ ਬੰਦਾ ਨਹੀਂ ਹੁੰਦਾ ਜਿਹੜਾ ਮੈਨੂੰ ਬੋਲ ਜਾਂਦਾ ਗਾ।
ਤੈਨੂੰ ਤੇਰੇ ਬੋਲਣ ਵਾਲੇ ਤਾਂ ਹੈਗੇ ਨੇ ਨਾ। ਜੇ ਮੈਂ ਤੇਰੇ ਨਾਲ ਵਿਆਹ ਕਰਵਾਇਆ, ਮੇਰੇ ਨਾਲ ਤਾਂ ਬੋਲਦੇ ਵੀ ਨਹੀਂ, ਮੇਰੇ ਨਾਲ ਵਰਤਨੋਂ ਵੀ ਗਏ। ਮੈਂ ਤਾਂ ਆਪ ਤੇਰੇ ਨਾਲ ਵਿਆਹ ਕਰਾ ਕੇ ਫਸ ਗਈ।
ਯਾਰ ਹੁਣ ਮੈਂ ਕੀ ਕਰਾਂ, ਮੈਂ ਤਾਂ ਵਿਚਾਲੇ ਫਸ ਗਿਆ, ਦੱਸ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਵਿਆਹ ਤੋਂ ਪਹਿਲਾਂ ਤਾਂ ਤੂੰ ਬਹੁਤ ਕਹਿੰਦਾ ਹੁੰਦਾ ਸੀ, ਮੇਰੀ ਬੇਬੇ ਦੇਖੀ ਤੈਨੂੰ ਫੁੱਲਾਂ ਵਾਂਗੂ ਰੱਖੂਗੀ, ਮੇਰੀ ਬੇਬੇ ਦੇਖੀ ਤੈਨੂੰ ਕਿੰਨਾ ਪਿਆਰ ਕਰੂਗੀ। ਨਾ ਕਿੱਧਰ ਗਿਆ ਤੇਰੀ ਬੇਬੇ ਦਾ ਪਿਆਰ ਹੈ? ਹੁਣ ਤਾਂ ਮੈਨੂੰ ਸੂਈ ਕੁੱਤੀ ਵਾਂਗੂ ਪੈਂਦੀ ਹੈ ਉਹ।
ਯਾਰ ਤੈਨੂੰ ਪਤਾ ਹੀ ਹੈਗਾ, ਵੱਡਿਆਂ ਦਾ ਇਹੀ ਕੰਮ ਹੁੰਦਾ ਗਾ।
ਕੀ ਗੱਲ, ਜੇ ਵੱਡੇ ਨੇ ਤਾਂ ਮੈਂ ਸੁਣੀ ਜਾਵਾਂ ਉਹਨਾਂ ਦੀਆਂ? ਚੱਲ ਠੀਕ ਆ, ਬੰਦੇ ਤੋਂ ਗਲਤੀ ਹੋ ਗਈ, ਬੰਦਾ ਸੁਣ ਵੀ ਲਵੇ। ਐਂ ਥੋੜੀ ਹੁਣ ਮੈਂ ਗੱਲ ਗੱਲ ਤੇ ਸੁਣੀ ਜਾਊਂਗੀ।
ਤੂੰ ਇੱਕ ਗੱਲ ਸੁਣਦਾ ਮੇਰੀ, ਬਸ ਹੁਣ ਹੋਰ ਨਹੀਂ ਸੁਣ ਸਕਦਾ, ਠੀਕ ਹੈ ਨਾ? ਬੇਬੇ ਬਾਰੇ ਕੁਝ ਹੋਰ ਨਾ ਬੋਲਦੀ।
ਤੇਰੀ ਬੇਬੇ ਮੇਰੇ ਬਾਰੇ ਇੰਨਾ ਕੁਝ ਬੋਲਦੀ ਹੈਗੀ, ਮੈਂ ਕਿਵੇਂ ਸੁਣਾ?
ਤੂੰ ਚੁੱਪ ਕਰ ਜਾ ਯਾਰ, ਕਾਹਦੇ ਵਾਸਤੇ ਐਵੇਂ ਕਲੇਸ਼ ਪਾਇਆਗਾ?
ਮੇਰੀ ਗੱਲ ਸੁਣ ਲੈ, ਮੈਂ ਨਹੀਂ ਤੇਰੇ ਬੇਬੇ ਦੀਆਂ ਸੁਣ ਸਕਦੀ, ਠੀਕ ਹੈ?
ਹਾਂ।
ਆਪਦੀ ਬੇਬੇ ਨੂੰ ਕਹਿ ਦੇ ਜਾਂ ਤਾਂ ਚੁੱਪ ਕਰ ਜਾ ਕਰੇ, ਨਹੀਂ ਮੈਂ ਤਾਂ ਇੱਥੇ ਰਹਿੰਦੀ ਨਹੀਂ ਹੈਗੀ।
ਅੱਛਾ, ਰਹਿੰਦੀ ਨਹੀਂ ਹੈਗੀ।
ਹਾਂ।
ਆ ਸਾਰਾ ਕੁਝ ਤੇਰੇ ਕਰਕੇ ਹੀ ਕੀਤਾ ਗਾ ਮੈਂ, ਤੇਰੇ ਕਰਕੇ ਮੈਂ ਸਾਰਾ ਕੁਝ ਸੁਣਦਾ ਗਾ, ਤੂੰ ਫੇਰ ਵੀ ਮੈਨੂੰ ਲੜੀ ਜਾਂਦੀ ਆ।
ਫਿਰ ਤੂੰ ਸੁਣਾਉਣਾ ਕਾਹਤੋਂ ਆ ਮੈਨੂੰ ਵੀ ਹਾਂ ਮੈਂ ਇਹ ਕੁਝ ਸੁਣਨਾ ਪੈਂਦਾ ਮੈਨੂੰ ਤੇਰੇ ਵਾਸਤੇ? ਜੇ ਵਿਆਹ ਕਰਾਏਗਾ ਫਿਰ ਸੁਣਨਾ ਵੀ ਪਊਗਾ। ਬਸ ਤੂੰ ਆਪਦੀ ਬੇਬੇ ਨੂੰ ਕਹਿ ਦੇ ਆਪਦੀ ਜ਼ੁਬਾਨ ਤੇ ਨਾ ਥੋੜੀ ਜਿਹੀ ਲਗਾਮ ਰੱਖੇ, ਮੈਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ।
ਤੂੰ ਇੱਕ ਗੱਲ ਸੁਣਦਾ ਮੇਰੀ ਧਿਆਨ ਨਾਲ, ਨਾਲੇ ਬੇਬੇ ਨੂੰ ਜੇ ਅੱਜ ਤੋਂ ਬਾਅਦ ਕੁਝ ਬੋਲੀ ਆ ਤਾਂ ਹਿਸਾਬ ਲਾ ਲਾ।
ਤੇਰੀ ਬੇਬੇ ਨੂੰ ਵੀ ਕਹਿ ਦੇ ਮੇਰੇ ਬਾਰੇ ਵੀ ਕੁਝ ਪੁੱਠਾ ਸਿੱਧਾ ਨਾ ਬੋਲੇ, ਫਿਰ ਉਹ ਵੀ ਹਿਸਾਬ ਲਾ ਲੇ, ਠੀਕ ਆ?
ਚੱਲ ਠੀਕ ਆ ਫਿਰ, ਹੁਣ ਜੇ ਤੂੰ ਬੋਲੀ ਆ ਤਾਂ ਦੇਖੀ ਚੱਲ ਫਿਰ ਹੁੰਦਾ ਕੀ ਆ।
ਨਾ ਕੀ ਹੋ ਜਾਊਗਾ, ਕੀ ਹੋ ਜਾਊ?
ਤੂੰ ਬਸ ਯਾਰ, ਮੇਰਾ ਦਿਮਾਗ ਖਰਾਬ ਪਹਿਲਾਂ ਹੀ ਹੋਇਆ ਪਿਆ ਗਾ, ਤੂੰ ਹੋਰ ਮੇਰਾ ਬੀਪੀ ਜਾਂ ਨਾ ਵਧਾ ਹੁਣ।
ਆਹੋ, ਕਦੇ ਤੇਰਾ ਬੀਪੀ ਵੱਧਦਾ ਹੈ, ਕਦੇ ਤੁਹਾਡੀ ਬੁੜੀ ਦਾ ਵੱਧ ਜਾਂਦਾ ਬੀਪੀ। ਤੁਹਾਡੇ ਬੀਪੀ ਨਹੀਂ ਲੋਟ ਆਉਂਦੇ ਹੈਗੇ। ਜਦੋਂ ਦੇਖੋ ਉਹ ਚੜ ਕੇ ਬੋਲਣ ਲੱਗ ਜੂਗੀ, ਨਿਕਲ ਕੇ ਆਈ ਆ ਜੀ ਇਹ, ਭੱਜ ਕੇ ਆਈ ਆ, ਇਹਦੇ ਪਿੱਛੇ ਨੇ ਕੋਈ ਹੈਗਾ, ਇਹਦੇ ਪੇਕੇ ਨਹੀਂ ਹੈਗੇ। ਜਿਹੜੇ ਉਹਦੇ ਪੇਕੇ ਨੇ ਉਹ ਆ ਕੇ ਖੜ ਜਾਣ ਇੱਥੇ। ਇੱਕ ਚਾਰ ਬਿਸਕੁਟ ਕੀ ਲਿਆ ਕੇ ਦਿੱਤੇ, ਹਵਾ ਮਾਰਦੀ ਹੈ ਦੇਖੀ।
ਇੱਧਰ ਸੁਣ ਲੈ ਗੱਲ, ਤੈਨੂੰ ਕਿੰਨੇ ਵਾਰੀ ਸਮਝਾਤਾ ਵੀ ਨਾ ਬੋਲ ਬੇਬੇ ਬਾਰੇ।
ਬੋਲ। ਤੇਰੀ ਬੇਬੇ ਨੂੰ ਕਹਿ ਦੇ ਫਿਰ ਚੁੱਪ ਕਰ ਜਾ, ਮੇਰੇ ਬਾਰੇ ਵੀ ਫਾਲਤੂ ਬਕਵਾਸ ਨਾ ਕਰਿਓ।
ਟਿਕ ਕੇ ਬਹਿ ਜਾ, ਤੇਰੇ ਤਾਂ ਹੁਣ ਹੱਥ ਚੱਕਿਆ ਜਾਊਗਾ ਮੇਰੇ ਤੋਂ, ਜ਼ਿਆਦਾ ਨਾ ਬੋਲੀ, ਤੈਨੂੰ ਦੱਸਤਾ ਮੈਂ।
ਕਿਵੇਂ ਮਾਰੇਗਾ ਤੂੰ ਹੱਥ ਲਗਾ ਦਿਖਾ ਫਿਰ ਮੈਨੂੰ।
ਉਹ ਯਾਰ ਤੂੰ ਕਾਹਦੇ ਵਾਸਤੇ ਐਵੇਂ ਹੋਰ ਰੋਲਾ ਪਾਇਆਗਾ?
ਕਿਉਂ ਰੌਲਾ ਮੈਂ ਪਾਉਣੀ ਆ? ਉਹ ਤੁਹਾਡੀ ਬੁੜੀ ਨਹੀਂ ਤੁਹਾਡੇ ਤੋਂ ਇੱਕ ਟਿਕਾਈ ਜਾਂਦੀ ਹੈਗੀ। ਮੈਂ ਕਹਿੰਦੀ ਕਾਹਨੂੰ ਕਾਹਨੂੰ, ਜਿੱਦੇ ਮੈਂ ਉਹਦੇ ਸਾਹਮਣੇ ਬੋਲ ਪਈ ਨਾ ਟਿਕ ਕੇ ਬਹਿ ਜੂ, ਉਹਦਾ ਮੁੜ ਕੇ ਨਾ ਜ਼ੁਬਾਨ ਨਹੀਂ ਨਿਕਲਣੀ ਉਹਦੀ।
ਆ ਜਿਹੜੇ ਤੇਰੇ ਜਵਾਨ ਆ ਨਾ ਤੇਰੀ, ਇਸੇ ਨਹੀਂ ਮਰਵਾਉਣਾ ਤੈਨੂੰ, ਨਾਲੇ ਸੁਧਰ ਜਾ, ਤੈਨੂੰ ਦੱਸਾਂ ਮੈਂ।
ਆਹੋ, ਇੰਨੇ ਟਾਈਮ ਦੀ ਚੁੱਪ ਸੀਗੀ, ਉਦੋਂ ਤਾਂ ਤੇਰੇ ਤੋਂ ਕਿਹਾ ਨਹੀਂ ਜਾਂਦਾ। ਅੱਜ ਜਦੋਂ ਮੈਂ ਬੋਲ ਪਈ ਅਖੇ ਮੇਰੀ ਜ਼ੁਬਾਨ ਹੋ ਗਈ। ਕਿਉਂ? ਮੈਂ ਤਾਂ ਹੀ ਬੋਲੂੰਗੀ ਹੁਣ। ਨਾਲੇ ਇਹ ਵਹਿਮ ਕੱਢ ਦੇ ਤੂੰ ਵੀ ਹਾਂ ਮੇਰੇ ਮਾਰੇਗਾ ਚੰਗਾ। ਜੇ ਮੇਰੇ ਪੇਕੇ ਛੱਡੇ ਨੇ ਨਾ ਮੈਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਮੇਰੇ ਨਾਲ ਨਹੀਂ ਖੜਨਗੇ। ਸਾਰੇ ਟੱਬਰ ਦੀਆਂ ਰੀਹਾਂ ਚੁਕਾ ਦੂੰਗੀ ਮੈਂ।
ਉਹ ਤੂੰ ਬੱਸ ਕਰ ਯਾਰ, ਪੇਕੇ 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 ਲਾਈ ਰੱਖਦੀ ਹੈਗੀ।
ਤੂੰ ਵੀ ਆਪਦੀ ਮਾਂ ਮਾਂ ਹੀ ਕਰੀ ਰੱਖਦਾ ਹੁੰਦਾ ਸਾਰਾ ਦਿਨ। ਕਦੇ ਤੇਰੀ ਬੇਬੇ ਐਂ ਕਹਿੰਦੀ ਆ, ਕਦੇ ਤੇਰੀ ਬੇਬੇ ਐਂ ਕਹਿੰਦੀ ਆ। ਤੇਰੀ ਬੇਬੇ ਦੀਆਂ ਸੁਣਨ ਨੂੰ ਨਹੀਂ ਬੈਠੀ ਹੈਗੀ ਇੱਥੇ ਮੈਂ। ਘੰਟਾ ਹੋ ਗਿਆ ਉਹਦੇ ਕੋਲੇ ਲੱਗੀ ਪਈ ਆ ਉਹ ਬੋਲਣ। ਮੈਂ ਦੇਣਾ ਤੁਹਾਡਾ ਕੁਛ ਦੱਸ?
ਨਾ ਤੇਰੇ ਕਰਕੇ ਤਾਂ ਨਾ ਮੈਂ ਰਿਸ਼ਤੇਦਾਰਾਂ ਚੋਂ ਜਾਣ ਕੰਨਿਓ ਵੀ ਰਹਿ ਗਿਆ, ਸਾਰੇ ਮੈਨੂੰ ਲਾਹਨਤਾਂ ਦਿੰਦੇ ਨੇ ਤੇਰੇ ਕਰਕੇ।
ਤੂੰ ਰਿਸ਼ਤੇਦਾਰਾਂ ਕਰਕੇ ਵੱਲੋਂ ਹੀ ਗਿਆ ਕੱਲਾ, ਮੈਂ ਆਪਦੇ ਮਾਂ ਪਿਓ ਵੱਲੋਂ ਵੀ ਗਈ ਆ। ਆਇਆ ਵੱਡਾ ਰਿਸ਼ਤੇਦਾਰਾਂ ਵਾਲਾ। ਤੇਰੇ ਕਰਕੇ ਤਾਂ ਮੈਨੂੰ
ਸਾਰੇ ਮੈਨੂੰ ਤਾਨੇ ਦਿੰਦੇ ਨੇ, ਤੇਰੇ ਕਰਕੇ ਬੋਲਦੇ ਨੇ ਮੈਨੂੰ, ਤੇ ਤੂੰ ਮੈਨੂੰ ਬੋਲੀ ਜਾਂਦੀ ਹੈਗੀ।
ਤੇਰੇ ਨਾਲ ਵਰਤਦੇ ਤਾਂ ਹੈਗੇ ਨੇ, ਤਾਨੇ ਤੈਨੂੰ ਵਰਤ ਕੇ ਦਿੰਦੇ ਨੇ ਨਾ, ਮੇਰੇ ਨਾਲ ਕੋਈ ਵਰਤਦਾ ਵੀ ਨਹੀਂ, ਸਿਰਫ ਤੇਰੇ ਕਰਕੇ।
ਵਰਤਦੇ ਤਾਂ ਹੈਗੇ ਨੇ
ਮੇਰੇ ਘਰ ਦੇ ਵੀ ਕਹਿੰਦੇ ਸੀ ਵਧੀਆ ਘਰ ਦੇ ਮੁੰਡੇ ਨਾਲ ਵਿਆਹ ਕਰ ਦਾਂਗੇ ਤੇਰਾ, ਮੈਨੂੰ ਵੀ ਆਹੀ ਲੱਭਿਆ ਸੀ।
ਤੇਰੇ ਕਰਕੇ। ਉਹ ਤੂੰ ਬੱਸ ਕਰ ਜਾ ਯਾਰ, ਹੁਣ ਹੋਰ ਨਹੀਂ ਬਕਵਾਸ ਮਾਰਨੀ ਹੈਗੀ, ਤੂੰ ਵਗ ਜਾ ਯਾਰ।
ਤੂੰ ਇੱਥੋਂ ਵਗ ਜਾ।
ਠੀਕ ਆ ਯਾਰ।
ਆ ਕੀ ਖੇਖਣ ਜੇ ਕਰੀ ਜਾਨੀ ਐ? ਜੇ ਉਹ ਜਵਾਕ ਆਇਆ ਤਾਂ ਹੁਣ ਤੇਰਾ ਰੋਣ ਪਿੱਟਣ ਪੈ ਗਿਆ। ਰੋਟੀ ਬਣਾ ਲੈ, ਜਾਣਾ ਉਹਨਾਂ ਜਵਾਕ ਨੇ।
ਬੇਬੇ, ਮੈਂ ਮੰਨਦੀ ਆ ਸਾਰੀ ਗਲਤੀ ਨਾ ਮੇਰੀ ਹੋਈ ਆ। ਜੇ ਮੈਂ ਭੱਜ ਕੇ ਵਿਆਹ ਨਾ ਕਰਾਇਆ ਹੁੰਦਾ ਤਾਂ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਇਹ ਉਦੋਂ ਸੋਚਦੀ ਜਦੋਂ ਭੱਜ ਕੇ ਆਈ ਸੀ, ਹੁਣ ਸੋਚਿਆ ਨਹੀਂ ਕੁਛ ਬਣਦਾ। ਜੇ ਤੈਨੂੰ ਇੰਨਾ ਹੀ ਆਉਂਦਾ ਹੈ, ਤਾਂ ਮੰਗਾ ਲੈ ਸੰਧਾਰਾ ਫਿਰ।
ਬੇਬੇ, ਤੈਨੂੰ ਵੀ ਪਤਾ ਹੈ ਵੀ ਮੇਰੇ ਪੇਕੇ ਹੁਣ ਮੇਰੇ ਨਾਲ ਵਰਤਦੇ ਨਹੀਂ ਹੈਗੇ। ਸੰਧਾਰਾ ਤਾਂ ਦੂਰ ਦੀ ਗੱਲ, ਉਹ ਤਾਂ ਮੈਨੂੰ ਨਿੱਕੀ ਜਿਹੀ ਚੀਜ਼ ਵੀ ਨਾ ਦੇਣ ਹੁਣ, ਕਿਉਂਕਿ ਗਲਤੀ ਮੈਂ ਐਡੀ ਕੀਤੀ ਹੈਗੀ।
ਚੰਗਾ ਖੇਖਣ ਜੇ ਨਾ ਕਰ, ਰੋਟੀ ਬਣਾ ਲੈ।
ਬਣਾ ਦਿੰਦੀ ਹਾਂ ਬੇਬੇ, ਸਾਰੀ ਗਲਤੀ ਹੋਈ ਮੇਰੀ ਆ। ਜੇ ਮੈਂ ਅੱਜ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ ਨਾ, ਤੇ ਮੈਨੂੰ ਇਹਨਾਂ ਦੇ ਤਾਨੇ ਨਾ ਸੁਣਨੇ ਪੈਂਦੇ। ਮੇਰੇ ਕਰਕੇ ਪਤਾ ਨਹੀਂ ਮੇਰੇ ਮਾਂ-ਬਾਪ ਲੋਕਾਂ ਦੀਆਂ ਕੀ ਕੀ ਗੱਲਾਂ ਸੁਣਦੇ ਹੋਣਗੇ। ਕੁੜੀਆਂ ਨੂੰ ਨਾ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਚਾਹੀਦਾ, ਤਾਂ ਕਿ ਪੇਕੇ ਦਾ ਨਾਲ ਖੜਨ, ਜੇ ਸਹੁਰਾ ਪਰਿਵਾਰ ਏਦਾਂ ਦਾ ਮਿਲ ਜੇ।
ਰੋਟੀ ਤਾਂ ਲੈ ਲੈਂਦਾ ਪੁੱਤ ਇੱਕ ਅੱਧੀ।
ਨਾ ਬਸ ਭੂਆ, ਬਸ ਹੁਣ ਮੈਂ ਚੱਲਦਾ ਗਾ।
ਆ ਭਾਂਡੇ ਲੈ ਜਾ ਭਾਈ।
ਕਣੀਆਂ ਵੀ ਡਿੱਗਣ ਲੱਗੀ ਭੂਰ ਜੀ ਹਨਾ, ਘਰੇ ਵੀ ਟੈਨਸ਼ਨ ਕਰਦੀ ਹੋਊਗੀ ਬੀਬੀ।
ਹੋਰ ਚੰਗਾ ਪੁੱਤ, ਆਉਂਦਾ ਜਾਂਦਾ ਰਿਹਾ ਕਰ।
ਕੁੜੀਆਂ ਕੋਲੇ ਤਾਂ ਪੇਕੇ ਆਉਂਦੇ ਜਾਂਦੇ ਹੀ ਸੋਹਣੇ ਲੱਗਦੇ ਨੇ।
ਉਹ ਕੋਈ ਨਾ ਭੂਆ, ਬਾਪੂ ਮੈਨੂੰ ਸਾਰਾ ਕੁਝ ਸਮਝਾ ਗਿਆ ਸੀ ਜਾਂਦਾ ਜਾਂਦਾ ਵੀ ਕਦੇ ਆਪਣੀ ਰਿਸ਼ਤੇਦਾਰੀ ਨਾ ਤੋੜੀ।
ਹਾਂ, ਤੇ ਹੋਰ ਹੁਣ ਰਿਸ਼ਤੇਦਾਰੀ ਭੈਣਾਂ ਨਾਲ ਤਾਂ ਥੋੜੀ ਟੁੱਟਦੀ ਹੁੰਦੀ ਹੈ। ਹੈਂ, ਭੂਆ ਭਤੀਜੇ ਦਾ ਤਾਂ ਬਾਹਲਾ ਹੀ ਪਿਆਰ ਹੁੰਦਾ ਹੈ। ਮੈਨੂੰ ਤਾਂ ਤੂੰ ਆਪਦੇ ਭਰਾ ਨਾਲੋਂ ਬਾਹਲਾ ਪਿਆਰਾ ਹੈ, ਠੀਕ ਹੈ। ਨਾਲੇ ਕਹਿੰਦੇ ਹੁੰਦੇ ਨੇ ਬੁੜੀਆਂ ਨੂੰ ਤਾਂ ਸਿਵੇ ਵੀ ਢੀਕਦੇ ਨੇ ਪੇਕਿਆਂ ਨੂੰ।
ਇਹ ਤਾਂ ਗੱਲ ਹੈਗੀ ਆ ਭੂਆ।
ਹਾਂ, ਜਦੋਂ ਮਰ ਜਾਂਦੀਆਂ ਨਾ ਬੁੜੀ, ਉਦੋਂ ਵੀ ਬੁੜੀਆਂ ਢੀਕਦੀਆਂ ਨੇ ਵੀ ਇਹਦੇ ਪੇਕੇ ਆਉਣਗੇ ਤਾਂ ਸਿਵਾ ਢੱਕ ਕੇ ਜਾਣਗੇ, ਤਿੰਨੇ ਕੱਪੜੇ ਪਾ ਕੇ ਜਾਣਗੇ।
ਭੂਆ, ਹੁੰਦੀ ਤਾਂ ਚਾਰੇ ਪਾਸੇ ਆਸ ਹੀ ਆ ਰਿਸ਼ਤੇ ਨਾਤੇ 'ਚ ਨਾ। ਹੁਣ ਜਿਹੜਾ ਬੰਦਾ ਆਪਦੇ ਆਪ ਹੀ ਖਤਮ ਕਰ ਲੇ, ਉਹਨੂੰ ਆਪਾਂ ਕੀ ਕਹਿ ਸਕਦੇ ਹਾਂ?
ਹਾਂ ਪੁੱਤ, ਇਹ ਤਾਂ ਹੈ ਹੀ, ਇਹ ਰਿਸ਼ਤੇ ਕਿਤੇ ਖਤਮ ਕਰਨ ਵਾਲੇ ਨਹੀਂ ਹੁੰਦੇ, ਇਹ ਤਾਂ ਮਰਦੇ ਦਮ ਤੱਕ ਨਿਭਾਉਣ ਵਾਲੇ ਹੁੰਦੇ ਨੇ।
ਉਹ ਦੇਖ ਲਾ ਹੁਣ, ਨਾਲੇ ਮੈਂ ਗੁੱਡੀ ਕੋਲੇ ਵੀ ਜਾ ਕੇ ਆਉਣਾ ਆਪਣੀ ਲਵੇ, ਉਹ ਵੀ ਯਾਦ ਕਰੀ ਜਾਂਦੀ ਆ।
ਹਾਂ ਪੁੱਤ, ਜਾ ਕੇ ਆਈ, ਚੰਗਾ ਜਾ ਮੇਰਾ ਪੁੱਤ ਟਾਈਮ ਨਾਲ, ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ।
ਹੂੰ। ਚੱਲ ਚੰਗਾ ਭੂਆ।
ਹਾਂ ਪੁੱਤ ਚੰਗਾ,
ਚੰਗਾ।
ਜਿਉਂਦਾ ਵਸਦਾ ਰਹਿ, ਵੱਡੀ ਸਾਰੀ ਉਮਰ ਕਰੇ ਮੇਰੇ ਪੁੱਤ ਦੀ। ਚੱਕ, ਹੇ ਰੱਬਾ ਤੰਦਰੁਸਤੀ ਰੱਖੀ ਮੇਰੇ ਪੁੱਤ ਨੂੰ, ਬਾਹਲੀ ਵੱਡੀ ਵੱਡੀ ਉਮਰ ਕਰੀ, ਦੇਖ ਮੇਰੇ ਕੋਲ ਆਉਂਦੇ ਜਾਂਦੇ ਰਹਿਣ, ਆਈ ਇਹਨਾਂ ਦਾ ਪਿਆਰ ਬਣਾਈ ਰੱਖੀ ਮੇਰੇ ਲਈ ਤਾਂ।
ਬੇਬੇ ਤੁਹਾਨੂੰ ਲਿਆਦਾ ਰੋਟੀ?
ਨਾ ਬਸ ਰੋਟੀ ਤਾਂ ਆਹ ਦੇਖ ਲੈ, ਬੁੜੀਆਂ ਨੂੰ ਪੇਕੇ ਮਰਦੇ ਦਮ ਤੱਕ ਚਾਹੀਦੇ ਹੁੰਦੇ ਨੇ। ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਕਿਸੇ ਵਰਤਣ ਜੋਗਰੇ ਨਹੀਂ ਰਹੀ। ਚੱਲ ਚੱਕ ਲੈ ਭਾਂਡੇ ਭੁੰਡੇ, ਤੂੰ ਖਾ ਲੈ ਰੋਟੀ, ਮੈਂ ਤਾਂ ਨਹੀਂ ਹਜੇ ਖਾਂਦੀ, ਮੈਂ ਠਹਿਰ ਕੇ ਖਾਊਂਗੀ।
ਠੀਕ ਹੈ ਬੇਬੇ।
ਮੈਂ ਤੁਰ ਜੂਗੀ ਮੂੰਹ ਜਿਹਾ ਬਣਾ ਕੇ, ਉਦੋਂ ਸੋਚਦੀ ਜਦੋਂ ਭੱਜ ਕੇ ਆਈ ਸੀ। ਇੱਕ ਆਹ ਆਉਂਦਾ ਹੁਣ। ਤੂੰ ਕਿੱਧਰ ਭੱਗ ਗਿਆ ਸੀ?
ਇੱਥੇ ਹੀ ਗਿਆ ਸੀਗਾ ਮੈਂ, ਕਿੱਥੇ ਜਾਣਾ।
ਉਹ ਬਾਹਲੇ ਰੌਲਾ ਜਿਹਾ ਪਾ ਰੱਖਿਆ ਸੀ, ਕੀ ਹੋ ਰਿਹਾ ਸੀ?
ਕੁਛ ਨਹੀਂ, ਬਸ ਉਹ ਜਿਹੜਾ ਤੂੰ ਸੰਧਾਰਾ ਸੰਧਾਰਾ ਲਾ ਰੱਖਿਆ ਸੀ, ਬਸ ਇਹੋ ਜਿਹਾ ਕੀੜਾ ਵਾੜਿਆ ਤੂੰ ਮੇਰੇ ਦਿਮਾਗ 'ਚ। ਹੁਣ ਮੈਂ ਸਮਝਾਉਂਦਾ ਸੀਗਾ, ਬਸ ਗੁੱਸਾ ਕਰ ਗਈ ਉਹ।
ਕਰ ਗਈ ਤਾਂ ਗੁੱਸਾ ਕਰ ਜਾਣ ਦੇ, ਇਹਦੇ ਵਿੱਚ ਗੁੱਸਾ ਕਰਨ ਵਾਲੀ ਕੀ ਗੱਲ ਹੈ? ਇੰਨਾ ਤਾਂ ਕਹਿਣਾ ਬਣਦਾ ਹੀ ਸੀ।
ਬੇਬੇ, ਉਹ ਤਾਂ ਐਂ ਕਹਿੰਦੀ ਸੀਗੀ ਮੈਂ ਤੇਰੇ ਕਰਕੇ ਸਾਰਾ ਕੁਝ ਛੱਡ ਕੇ ਆਈ ਆ ਤੇ ਤੂੰ ਆਪਦੀ ਬੇਬੇ ਨੂੰ ਕੁਛ ਸਮਝਾਉਂਦਾ ਨਹੀਂ ਹੈਗਾ।
ਅੱਛਾ, ਹਜੇ ਮੈਨੂੰ ਨਹੀਂ ਸਮਝਾਉਂਦਾ ਕਿ ਤੇਰੇ ਕਰਕੇ ਕਾਹਤੋਂ ਛੱਡ ਕੇ ਆਈਏ, ਆਪਦੇ ਲੱਛੀ ਭੱਜ ਕੇ ਆਈ ਆਂ ਤੂੰ।
ਮੈਂ ਕਹਿੰਦੀ ਸੀ ਉਹ। ਮੈਂ ਤਾਂ ਉਹਨੂੰ ਬਹੁਤ ਸਮਝਾਇਆ, ਉਹ ਕਿਹੜਾ ਮੰਨਦੀ ਹੈ ਜੀ।
ਉਹ ਕਿਉਂ ਮੰਨੂਗੀ ਹੁਣ, ਜਦੋਂ ਪਹਿਲਾਂ ਤੈਂ ਨਹੀਂ ਸੋਚਿਆ।
ਮੈਂ ਤਾਂ ਉਹਨੂੰ ਸਮਝਾਉਂਦਾ ਸੀਗਾ, ਬਸ ਗੁੱਸਾ ਕਰ ਗਈ ਫਿਰ।
ਕਿਉਂ, ਕੀ ਕਹਿੰਦੀ ਸੀ?
ਮੈਨੂੰ ਕਹਿੰਦੀ ਤੂੰ ਆਪਣੀ ਮਾਂ ਦੇ ਮਗਰ ਲੱਗ ਜਾਂਦਾ ਗਾ ਕਹਿੰਦੀ।
ਅੱਛਾ,
ਹਾਂ,
ਕਿਉਂ ਮਾਂ ਦੇ ਮਗਰ ਕੀ ਲੱਗ ਜਾਣਾ ਮੈਂ?
ਮੈਂ ਕਿਹਾ ਮੇਰੀ ਮਾਂ ਗਈ ਹੁਣ ਉਹਦੇ ਤੇਰੇ ਪਿੱਛੇ ਲੱਗ ਕੇ ਹੁਣ ਮੈਂ ਉਹਨੂੰ ਥੋੜ੍ਹੀ ਬੋਲੂੰਗਾ। ਉਹਨੂੰ ਮੈਂ ਇੰਨਾ ਕਹੇ ਸੀ ਬਸ ਸਮਝਾਇਆ ਸੀਗਾ, ਮੈਂ ਕਿਹਾ ਬੋਲਦੇ ਨਹੀਂ ਹੁੰਦੇ ਤੇ ਬਸ ਚੱਲ ਪਈ ਫਿਰ ਉਹ।
ਕਿਉਂ ਐ ਚੱਲਣ ਨੂੰ ਐ ਕੀ ਕਹਿੰਦੀ ਸੀ?
ਉਹ ਤੋਂ ਬਾਅਦ ਡੁਸਕਾਰੇ ਲਾਉਂਦੀ ਸੀ, ਰੋ ਕੇ ਦਿਖਾਉਂਦੀ ਸੀ ਮੈਨੂੰ। ਗਲਤੀ ਆਪ ਕਰਦੀ ਹੈਗੀ, ਸਾਰਾ ਕੁਝ ਮੇਰੇ ਤੇ ਲਾਉਣ ਲੱਗ।
ਗਲਤੀਆਂ ਤਾਂ ਦੋਨਾਂ ਨੇ ਕੀਤੀਆਂ ਨੇ।
ਦੱਸ ਬੇਬੇ ਫਿਰ ਕੀਤਾ ਵੀ ਕੀ ਜਾਵੇ, ਕੋਈ ਹੱਲ ਵੀ।
ਕਰਿਆ ਕੀ ਜਾਵੇ? ਸਿੱਧੀ ਤਾਂ ਮੈਂ ਉਹਨੂੰ ਮਿੰਟਾਂ ਸਕਿੰਟਾਂ 'ਚ ਕਰ ਲੂੰ, ਪਰ ਜੇ ਤੂੰ ਮੇਰੇ ਨਾਲ ਖੜੇ, ਤੂੰ ਨਹੀਂ ਮੇਰੇ ਨਾਲ ਲੱਗਦਾ।
ਚੱਲ ਬੇਬੇ ਚੱਲ ਫਿਰ ਆਪਾਂ ਦੋਨੇ ਚੱਲ ਆ ਜਾ।
ਚੱਲ ਮੈਂ ਪੁੱਛਦੀ ਆ, ਆ ਮੁੰਡੇ ਨੂੰ ਕੀ ਪਤਾ ਵਾਜਾ ਬੋਲੀ ਜਾਂਦੀ ਸੀ? ਨੀ ਤੂੰ
ਮੈਂ ਕੀ ਬੋਲਣਾ ਬੇਬੇ, ਮੈਂ ਕੁਛ ਨਹੀਂ ਕਿਹਾ।
ਆ ਕਹੀ ਤਾਂ ਜਾਂਦੀ ਸੀ ਮੈਂ ਫਸ ਗਈ, ਮੈਂ ਐ ਹੋ ਗਈ, ਮੈਂ ਬਾਹ ਹੋ ਗਈ। ਤੂੰ ਕਾਹਦੇ ਨਾਲ ਫਸ ਗਈ? ਫਸ ਤਾਂ ਅਸੀਂ ਗਏ ਜਿਹੜਾ ਤੈਨੂੰ ਇੱਥੇ ਲਿਆ ਕੇ ਲੋਕਾਂ ਤੋਂ ਤਾਨੇ ਮਿਹਣੇ ਸੁਣਦੇ ਆ।
ਬੇਬੇ ਦੇਖ, ਮੈਂ ਬਹੁਤ ਕੁਝ ਬਰਦਾਸ਼ਤ ਕਰ ਲਿਆ, ਠੀਕ ਆ? ਹੁਣ ਮੈਨੂੰ ਫਾਲਤੂ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਤੇ ਅਸੀਂ ਫਾਲਤੂ ਕੀ ਬੋਲਦੇ ਆ? ਕੀ ਤਾਂ ਬਰਦਾਸ਼ਤ ਕਰ ਲਿਆ।
ਸਹੀ ਗੱਲ ਹੈ ਫਿਰ ਬੇਬੇ, ਮੈਂ ਕਿੰਨਾ ਕੁ ਸੁਣੀ ਜਾਊਂਗੀ? ਇਹ ਤਾਂ ਕੁਝ ਬੋਲਣ ਜੋਗਾ ਹੈ ਨਹੀਂ ਹੁਣ।
ਇਹ ਬੋਲਣ ਜੋਗਾ ਛੱਡਿਆ ਹੀ ਨਹੀਂ, ਤਾਂ ਜਾਲ ਹੀ ਇਹੋ ਜਿਹਾ ਵਸਾਇਆ ਇਹ ਤੇ।
ਬੇਬੇ, ਮੈਨੂੰ ਜਾਲ ਫਸਾਉਣ ਦੀ ਕੀ ਲੋੜ ਸੀ ਹੈ? ਮੈਂ ਇਹੋ ਜਿਹਾ ਕੁਛ ਨਹੀਂ ਕੀਤਾ। ਨਾਲੇ ਵਿਆਹ ਕਰਾਉਣ ਦੇ ਵਿੱਚ ਇਹ ਕਿਹੜਾ ਬਾਲਾ ਕਾਕਾ ਸੀਗਾ ਜਿਹੜਾ ਇਹਨੂੰ ਮੈਂ ਧੱਕੇ ਨਾਲ ਵਿਆਹ ਕਰਵਾ ਲਿਆ ਇਹਦੇ ਨਾਲ?
ਤਾਂ ਇਹਨੂੰ ਮਜਬੂਰ ਕੀਤਾ, ਤਾਂ ਇਹਨੇ ਵਿਆਹ ਕਰਾਇਆ।
ਕੌਣ ਕਹਿੰਦਾ ਬੇਬੇ ਤੈਨੂੰ ਮੈਂ ਮਜਬੂਰ ਕੀਤਾ? ਮੈਂ ਤੈਨੂੰ ਮਜਬੂਰ ਕੀਤਾ ਸੀ ਵਿਆਹ ਕਰਾਉਣ ਲਈ?
ਬੇਬੇ ਕਹਿ
ਆ ਫਿਰ ਜੇ ਤੇਰੀ ਸਲਾਹ ਤੀ ਫੇਰ ਹੀ ਕਿਹਾ ਇਹਨੇ।
ਤੇ ਫਿਰ ਬੇਬੇ ਮੈਂ ਕਿਹੜਾ ਇਕੱਲੀ ਨੇ ਵਿਆਹ ਕਰਾਇਆ, ਇਹਨੇ ਵੀ ਤਾਂ ਨਾਲ ਹੀ ਕਰਾਇਆਗਾ।
ਨਾ ਨਾਲ ਤਾਂ ਕਰਾਇਆ, ਤੇ ਫਿਰ ਆਹੋ ਕਹੀਦੇ ਐਡੀ ਅਣਖ ਹੈ ਜੇ, ਕਹਿੰਦੇ ਤੇਰਾ ਭਰਾ ਨੂੰ ਦੇ ਜੂਗਾ ਸੰਧਾਰਾ।
ਬੇਬੇ, ਇਹ ਗੱਲ ਨਾ ਪਹਿਲਾਂ ਹੋਈ ਸੀਗੀ। ਮੈਂ ਇਹਨੂੰ ਕਿਹਾ ਸੀ ਵੀ ਜੇ ਮੈਂ ਤੇਰੇ ਨਾਲ ਭੱਜ ਕੇ ਵਿਆਹ ਕਰਾਉਂਗੀ ਨਾ ਤਾਂ ਮੇਰੇ ਘਰ ਦੇ ਮੇਰੇ ਨਾਲ ਹਮੇਸ਼ਾ ਲਈ ਟੁੱਟ ਜਾਣਗੇ। ਪਰ ਮੈਨੂੰ ਨਹੀਂ ਪਤਾ ਸੀ, ਉਦੋਂ ਤਾਂ ਇਹ ਬਾਹਲੇ ਵੱਡੇ ਵਾਅਦੇ ਕਰਦਾ ਸੀ ਮੇਰੇ ਨਾਲ। ਹੁਣ ਇੱਥੇ ਮੈਨੂੰ ਪਤਾ ਸਾਰੇ ਵਾਅਦੇ ਤੋੜਤੇ ਨੇ।
ਨਾ ਜੇ ਤੈਨੂੰ ਇੰਨਾ ਹੀ ਪਤਾ ਸੀ ਵੀ ਮੇਰੇ ਘਰ ਦੇ ਮੇਰੇ ਨਾਲ ਟੁੱਟ ਜਾਣਗੇ, ਤੇ ਫੇਰ ਕਿਉਂ ਵਿਆਹ ਕਰਾਇਆ ਤੈਂ? ਨਾ ਕਰਾਉਂਦੀ, ਸਾਨੂੰ ਕੋਈ ਸਾਕਾਂ ਦਾ ਤੋੜਾ ਸੀ? ਹੱਥ ਨੂੰ 10-10 ਸਾਕ ਆਉਂਦੇ ਸੀਗੇ।
ਇਹੀ ਤਾਂ ਗਲਤੀ ਹੋ ਗਈ ਬੇਬੇ, ਜਿਹੜਾ ਇਹਦੇ ਨਾਲ ਵਿਆਹ ਕਰਵਾ ਲਿਆ। ਉਦੋਂ ਆਪਦੇ ਘਰਦਿਆਂ ਦੀ ਮੰਨੀ ਹੁੰਦੀ ਨਾ, ਆਹ ਦਿਨ ਨਾ ਦੇਖਣੇ ਪੈਂਦੇ।
ਜੇ ਇਹਨੇ ਵੀ ਕੰਜਰ ਨੇ ਮੇਰੀ ਮੰਨੀ ਹੁੰਦੀ ਨਾ, ਤੇ ਇਹਨੂੰ ਵੀ ਐਂ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ। ਆ ਤੇਰੀ ਲੁਤਰ ਲੁਤਰ ਜ਼ਬਾਨ ਨਹੀਂ ਚੱਲਦੀ ਸੀ, ਕਿਵੇਂ ਕੈਂਚੀ ਵਾਂਗੂ ਚੱਲਦੀ ਐ ਜੀਭ।
ਉੱਤੋਂ ਤਾਂ ਗਲਤੀਆਂ ਕਰਦੇ ਨੇ, ਉੱਤੋਂ ਲੁਤਰੋ ਚਲਾਉਂਦੀ ਆ ਹਜੇ ਤੂੰ। ਐਂ ਬੋਲਿਆ ਕਰੇਂਗੀ ਤੂੰ ਮੇਰੇ ਮੂਹਰੇ?
ਹਾਂ, ਹੁਣ ਤੂੰ ਤਾਂ ਕੁਝ ਬੋਲਣ ਜੋਗਾ ਹੈ ਨਹੀਂ ਹਨਾ।
ਨਾ ਇਹ ਕੀ ਬੋਲੂਗਾ? ਇਹਦੇ ਤਾਂ ਕੰਡੇ ਬੀਜੇ ਹੋਏ ਨੇ ਕੰਜਰ ਦੇ, ਜਿਹੜੇ ਚੁਗਣੇ ਮੈਨੂੰ ਪੈਂਦੇ ਨੇ।
ਮੈਂ ਕੀ ਬੋਲਾਂ ਹੁਣ?
ਹਾਂ, ਤੂੰ ਤਾਂ ਕੁਝ ਬੋਲ ਹੀ ਨਹੀਂ ਸਕਦਾ। ਜਦੋਂ ਵਿਆਹ ਕਰਾਇਆ ਸੀ ਉਦੋਂ ਤਾਂ ਬੜਾ ਕਹਿੰਦਾ ਸੀ, ਆ ਜਾ ਭੱਜ ਕੇ ਆਪਾਂ ਵਿਆਹ ਕਰਾ ਲੈਂਦੇ, ਆ ਜਾ ਭੱਜ ਕੇ। ਹੁਣ ਜਦੋਂ ਆ ਗਈ ਤਾਂ ਤੂੰ ਆਹ ਕਦਰ ਪਾਈ ਹੈ ਮੇਰੀ। ਮੈਨੂੰ ਤਾਂ ਤੇਰੇ ਤੋਂ ਜਮਾ ਉਮੀਦ ਨਹੀਂ ਸੀ ਵੀ ਤੂੰ ਮੇਰੇ ਨਾਲ ਆਹ ਕੁਝ ਕਰੇਂਗਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤਾਂ ਤੇਰੇ ਵਰਗੇ ਨਾਲ ਤਾਂ ਮੈਂ ਵਿਆਹ ਕਰਾਉਣ ਬਾਰੇ ਕਦੇ ਸੋਚਦੀ ਵੀ ਨਾ।
ਨਾ ਹਜੇ ਤੇਰੀ ਐ ਜੀਭ ਚੱਲੂਗੀ ਹਜੇ ਤੇਰੀ ਸਾਡੇ ਮੂਹਰੇ? ਕਿਵੇਂ ਲੋਤਰ ਲੋਤਰ ਲਾਈ ਐ। ਹਾਂ, ਖੇਖਣ ਰਿਹਾ ਕਰਦੀ ਖੇਖਣ, ਨਾਲੇ ਤਾਂ ਜੀਭ ਚਲਾਉਂਦੀ ਐ, ਨਾਲੇ ਖੇਖਣ ਚਲਾਉਂਦੀ ਐ। ਜੇ ਇਦੋਂ ਮੁੜ ਕੇ ਬੋਲੀ ਆ ਨਾ ਤਾਂ ਤੇਰੀ ਜੀਭ ਕੱਟ ਦੂੰ, ਇਹ ਹਿਸਾਬ ਲਾ ਲਈ।
ਬਸ ਕਰ ਬੇਬੇ, ਬਹੁਤ ਹੋ ਗਿਆ ਬੇਬੇ।
ਆਹੋ, ਤੂੰ ਵੀ ਐਸੇ ਦੇ ਨਾਲ ਦਾ ਹੀ ਐ, ਬਹੁਤ ਹੋ ਗਿਆ, ਚੱਲ ਵੇ।
ਬੇਬੇ, ਮੇਰਾ ਵੀਰਾ ਆ ਗਿਆ। ਵੀਰੇ, ਅੱਜ ਮੇਰੀ ਨਿੱਕੀ ਜਿਹੀ ਗਲਤੀ ਕਰਕੇ ਮੇਰੇ ਸਾਰੇ ਰਿਸ਼ਤੇ ਟੁੱਟ ਗਏ, ਮੇਰੇ ਤੋਂ ਮੇਰੇ ਮਾਂ-ਬਾਪ ਵੀ ਦੂਰ ਹੋ ਗਏ।